ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ ਤੋਂ। ਖੋਸਾ ਕੋਟਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਇੱਕ ਵੱਡਾ ਤੇ ਨਾਮਵਰ ਤੇ ਪਵਿੱਤਰ ਪਿੰਡ ਆ, ਕਿਉਂਕਿ ਵੱਡਾ ਨਾਮਣਾ ਖੱਟਿਆ ਹੋਇਆ ਇਸ ਪਿੰਡ ਨੇ ਮਿੱਤਰੋ। ਤੇ ਜਿਸ ਘਰ ਦੇ ਵਿੱਚ ਆ, ਜਿਸ ਗੱਭਰੂ ਦੇ ਕੋਲੇ ਆ, ਥੋੜੇ ਕੁ ਦਿਨ ਹੋ ਗਏ, ਦੋ ਕੁ ਦਿਨ ਇੱਕ ਵੀਡੀਓ ਪਾਈ ਸੀ ਨੀਲੀ ਰਾਵੀ ਝੋਟੀ ਦੀ, ਜਿਹੜੀ ਵੀਡੀਓ ਨੂੰ ਤੁਸੀਂ ਮਣਾ ਮੂੰਹੀ ਪਿਆਰ ਦਿੱਤਾ, ਕਿਉਂਕਿ ਬਾਈ ਨੇ ਥੱਲੇ ਬਹਿ ਕੇ ਥਾਣੀ ਮੂੰਹ ਤੇ ਪਾ ਲਿਆ ਸੀ ਤੇ ਸੀਲ ਦੀ ਗਰੰਟੀ ਦਿਖਾਤੀ ਸੀ। ਤੇ ਪਰ ਬਸ ਵੇਚ ਕੇ ਨਾਲ ਦੀ ਨਾਲ ਹੀ ਪਤੰਦਰ ਨੇ ਫੋਨ ਬੰਦ ਕਰਤਾ ਜਦੋਂ ਪੈਸੇ ਜੇਬ 'ਚ ਆ ਗਏ ਉਹਦੇ, ਤੇ ਬਾਅਦ 'ਚ ਚੜਾਤਾ ਮੈਨੂੰ ਫਾਹੇ। ਉਹ ਗੱਲਬਾਤ ਕਰਨੀ ਆ ਉਹਦੇ ਨਾਲ ਵੀ ਭਾਈ ਫੋਨ ਬੰਦ ਕਿਉਂ ਕੀਤਾ ਸੀ, ਕੀ ਗੱਲ ਤੇ, ਕਿਉਂਕਿ ਤੁਸੀਂ ਕਮੈਂਟਾਂ ਦੇ ਵਿੱਚ ਲੇਖਾ ਜੋਖਾ ਕਰਦੇ ਸੀਗੇ ਬਾਈ ਫੇਕ ਵੀਡੀਓ ਪਾਈ ਆ ਤੁਹਾਡੀ। ਆਜੋ ਕਰਦਾ ਗੱਲਬਾਤ ਕਰਾਉਣਾ ਤੁਹਾਡੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਕੀ ਹਾਲ ਆ ਬਾਈ?
ਵਧੀਆ ਹੀ ਵਧੀਆ, ਤੁਸੀਂ ਦੱਸੋ?
ਪਹਿਲਾਂ ਤਾਂ ਬੇਨਤੀ ਇਹ ਆ ਵੀ ਬਾਈ ਜੇ ਤਾਂ ਫੋਨ ਬੰਦ ਕਰਨਾ ਤੇ ਫਿਰ ਵੀਡੀਓ ਬੰਦ ਕਰ ਦੇ, ਤੇ ਜੇ ਵੀਡੀਓ ਪਰ ਚਲਾਉਣੀ ਆ ਤੇ ਫਿਰ ਫੋਨ ਚਲਾ।
ਨਹੀਂ, ਆਪਣੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਾਣੀ ਕਿ ਊਂ ਜੇ ਕਾਲ ਇੱਕ ਵਾਰੀ ਨਹੀਂ ਚੱਕੀ, WhatsApp ਤੇ ਮੈਸੇਜ ਕਰ ਲਿਆ ਕਰੋ, ਆਪਾਂ ਰਿਪਲਾਈ ਦੇਵਾਂਗੇ। ਉਹਨਾਂ ਵੀਰੇ ਕਿਹੜਾ ਕੰਮ ਧੰਦਾ ਕਰਦੇ ਨੇ, ਪੱਠੇ ਦੱਥਾ ਪਾਉਣੇ, ਨਹੀਂ ਟਾਈਮ ਲੱਗਦਾ।
ਅੱਠਾਂ ਸੱਤ 15 ਉਦੋਂ ਦਾ ਤੇਰਾ ਤੜਕੇ 9 ਵਜੇ ਤੋਂ ਲੈ ਕੇ ਜਦੋਂ ਪੈਸੇ ਜੇਬ 'ਚ ਪੈ ਗਏ ਉਦੋਂ ਬਾਅਦ ਸਾਰਾ ਦਿਨ ਹੀ ਨਹੀਂ ਚੱਲਿਆ।
ਨਹੀਂ ਵੀਰੇ, ਫੋਨ ਚੱਕਿਆ, ਜਾਣੀ ਕਿ ਹੁਣ ਫੋਨ ਇੱਕ ਫੋਨ ਆਉਂਦਾ, ਉਸੇ ਫੋਨ 'ਚ 10-10 ਫੋਨ ਆਈ ਜਾਂਦੇ ਸੀ।
ਕਿੰਨਾ ਕੁ ਫੋਨ ਆਇਆ ਜਮਾਂ?
ਫੋਨ ਵੀਰੇ ਹਿਸਾਬ ਹੀ ਕੋਈ ਨਹੀਂ, ਅੱਜ ਤਾਈਂ ਵੀਡੀਓ ਅੱਗੇ ਵੀ ਪਾਈ ਦੀਆਂ, ਪਰ ਇੰਨਾ ਫੋਨ ਨਹੀਂ ਆਇਆ।
ਨੀਲੀ ਦਾ ਬੜਾ ਆਇਆ ਠੰਡੀ।
ਹਾਂ, ਜਾਣੀ ਕਿ ਆਪਣਾ ਮੁੱਲ ਵੀ ਜਾਇਜ਼ ਸੀ ਨਾ, ਆਪਾਂ ਜਾਇਜ਼ ਨਫਾ ਰੱਖ ਕੇ ਪਹੂ ਦਿੰਨੇ ਆ ਆਪਾਂ ਕੋਈ।
ਅੱਜ ਫਿਰ ਝੋਟੀ ਤੇਰੇ ਕੋਲ ਉਸ ਤਰ੍ਹਾਂ ਦੀ, ਚਲੋ ਇਹ ਸੂਣ ਵਾਲੀ ਆ, ਮੰਨ ਲਾ ਵੀ ਇਹਨਾਂ ਹੈਗਾ ਵੀ ਇਹ ਵੀ ਠੰਡੀ ਠੁੰਡੀ ਉਸੇ ਤਰ੍ਹਾਂ ਹੀ ਆ ਹਨਾ,
ਹਾਂ, ਠੰਡੀ ਵੀਰੇ ਉਹਦੀ ਭੈਣੀ ਹੈ ਸਮਝ।
ਭੈਣੀ ਆ।
ਹਾਂ, ਗਵਾਂਢ ਬਾਬਾ ਬਈ ਆਪਾਂ ਗਵਾਂਢੋਂ ਲਈਏ ਘਰਾਂ ਚੋਂ ਹੀ।
ਅੱਛਾ ਇਹ ਗਵਾਂਢ ਦੀ ਝੋਟੀ ਆ, ਇੱਥੋਂ ਨਾਲ ਹੀ ਕਰੋ।
ਹਾਂਜੀ,
ਕਿੰਨਾ ਸੂਆ ਸੁੰਦੀ ਇਹ ਬਈ?
ਸੂਈ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਕਿੰਨੇ ਦਿਨ ਬਾਕੀ ਆ ਇਹਦੇ?
ਜਾਣੀ ਵੀਰੇ 8-9 ਝੋਟੀ ਨੇ ਲੈ ਜਾਣੇ ਆ।
ਠੀਕ ਆ। ਡੌਲ ਮਧਰੀ ਦੀ ਆ ਹਨਾ।
ਹਾਂ, ਦੁੱਧ ਵੀਰੇ ਯਾਨੀ ਕਿ ਆਪਾਂ ਬਾਹਲਾ ਨਹੀਂ ਆ ਤੇ 10 ਕਿਲੋ ਪਹਿਲੇ ਸੂਏ ਦਿੱਤਾ ਵਾ, ਐਤਕੀ 11-12 ਕਿਲੋ ਝੋਟੀ ਦੁੱਧ ਦੇ ਦੂ ਖੁੱਲਾ।
ਦੁੱਧ ਕਿੰਨਾ ਦੇ ਦਿੰਦੀ ਆ ਬਈ ਇਹ? ਠੀਕ ਆ। ਦੇ ਜੂਗੀ। ਠੰਡੀ ਸੀਲ ਕਿਵੇਂ ਭਾਲੂਗੀ ਥੱਲੇ ਥੁੱਲੇ ਵੀ?
ਠਹਿਰ ਕੇ ਇਹ ਵੀਰੇ ਗੱਭਣ ਕਰਕੇ ਥੋੜੀ ਔਲ ਕਰਦੀ, ਪਰ ਇੰਨੀ ਆਮ ਮਈਆਂ ਜਿੰਨੀ ਨਹੀਂ ਕਰਦੀਆਂ, ਇਹ ਭਾਲ ਲੈਂਦੀ ਲੈ। ਆਮ ਮਈਆਂ ਜਿੰਨੀ ਔਲ ਨਹੀਂ ਕਰਦੀਆਂ, ਆਮ ਮਈਆਂ ਤਾਂ ਥਣ ਨੂੰ ਹੱਥ ਲਾਉਣ ਜਾ ਕੇ ਲੱਤਾਂ ਮਾਰਦੀਆਂ।
ਪਰ ਇੱਕ ਗੱਲ ਹੈਗੀ, ਉਹ ਮੈਂ ਉਹੀ ਸੀ ਹਨਾ।
ਹਾਂ, ਨਹੀਂ ਹੈ ਨਿਕਲੂ ਇਹ ਵੀ ਝੋਟੀ ਉਹੋ ਚੀਜ਼ ਨਹੀਂ, ਯਾਨੀ ਕਿ ਇਹ ਗੱਭਣ ਕਰਕੇ ਲੇਵਾ ਵੀਰੇ ਪੂਰੀ ਐਂ ਬਾਨੀ ਖੁੱਲਣੀ ਝੋਟੀ।
ਲੇਵਾ ਤਾਂ ਬਣਾ ਜੂਗੀ ਵੀਰੇ ਹਨਾ। ਥੱਲੋਂ ਵਧੀਆ ਪਾ। ਨਾਲੇ ਤੂੰ ਕਹਿੰਦਾ ਮੈਂ ਚਵਾਈ ਕਰਦਾ ਰਿਹਾ ਦੀ ਵੀ ਮੈਂ
ਹਾਂ, ਮੈਂ ਚੋਂਦਾ ਰਿਹਾ ਵੀਰੇ ਆਪਣੇ ਘਰਾਂ ਚੋਂ ਲਈ ਕਰਕੇ, ਆਪਣੇ ਕਿ ਉਹਨਾਂ ਨਾਲ ਵਿਹਾਰ ਚੱਲਦਾ, ਅਸੀਂ ਵਿਆਹ ਵੀ ਜਾਂਦੇ, ਉਹ ਸਾਡੀਆਂ ਚੋ ਦਿੰਦੇ, ਅਸੀਂ ਉਹਨਾਂ ਦੇ ਪਹੂ ਚੋ ਦਿੰਦੇ ਆ।
ਤੂੰ ਉਹ ਠੀਕ ਆ। ਅੱਛਾ ਸੂਆ ਦੂਜਾ ਸੁੰਦੀ ਆ ਹੈ।
ਹਾਂ, ਸੂਆ ਦੂਜਾ ਚੋਂਦੀ ਹੈ ਵੀਰੇ।
ਕਿੰਨਾ ਰੇਟ ਕਰਨਾ ਇਹਦਾ ਬਾਈ?
ਰੇਟ ਵੀਰੇ 98,000, 95, 95 ਦੇ ਦਾਂਗੇ।
ਦੇਣਾ ਕਿੰਨੇ ਦੀ ਆ? ਜ਼ਿਆਦਾ ਥੋੜਾ ਜਿਹਾ ਦੇਣ ਲੈਣ ਵਾਲੀ ਆ।
ਕੋਈ ਵੀਰ ਭਰਾ ਸੰਗੇ ਨਾ ਫੋਨ ਲਾਵੇ, ਮਾਨ ਤਾਨ ਕਰਾਂਗੇ ਯਾਰ ਆਪਾਂ।
ਉਹ ਸੰਗੂਗਾ ਕੀ, ਫੋਨ ਤਾਂ ਤਾਂ ਹੀ ਲਾਊਗਾ ਜੇ ਉਹਨੂੰ ਅਗਲੇ ਨੂੰ ਹੁਣ ਮੰਨ ਲਾ ਵੀ ਪੈਂਦੀ ਹੋਵੇ ਤੈ ਵੀ ਬਸ ਵੀ ਗੁਰੀ ਨੂੰ ਘਟਾਵਾਂਗੇ ਇਹਨੂੰ 200 ਤੇ ਜਾਂ 1000 ਕੁ ਮੰਨ ਜੂਗਾ। ਹੁਣ ਦੱਸ ਕਿੰਨੇ ਦੀ?
ਨਹੀਂ ਨਹੀਂ, ਆਪਣਾ ਤਾਂ ਵੀਰੇ ਮੁੱਲ ਜਾਇਜ਼ ਹੁੰਦਾ, ਗੱਲ ਨਾ ਹੁਣ ਦਿਨੋਂ ਦਿਨ ਤੇਜ਼ੀ ਆਉਣੀ ਆ, ਕੋਈ ਨੀ ਕਰ ਦਾਂਗੇ ਯਾਰ ਮਾਨ ਤਾਨ।
ਇਹਨਾਂ ਹੈਗਾ ਅੱਗੇ ਨਾਲੋਂ ਬਾਜ਼ਾਰ ਦਾ ਵੀ ਫਰਕ ਆ, 15,000 ਮੈਂ ਮਹਿੰਗੀ ਆ।
ਬਿਆਰ ਵੀਰੇ ਹੁਣ ਅੱਗੇ ਆਪਾਂ ਵੀਡੀਓ ਦੂਜੇ ਤੀਜੇ ਦਿਨ ਪਾ ਦਿੰਦੇ ਸੀ, ਹੁਣ ਆਹ ਝੋਟੀ ਕੱਲ ਲਿਆਂਦੀ, ਘੰਟੇ ਮਗਰੋਂ ਹੀ ਉਹ ਵਿਕ ਗਈ। ਅੱਜ ਉਹ ਵੀ ਹੁਣ ਤੈਨੂੰ ਫੋਨ ਲਾਇਆ ਕਰਕੇ ਗਾਹਕ ਆਏ ਝੋਟੀ ਦੇ ਪੈਸੇ ਵੀ ਲਾਉਂਦੇ ਸੀ ਕਿ ਯਾਰ ਨਹੀਂ ਦੇਣੀ ਵੀ ਬਾਈ ਨੇ ਆਉਣਾ, ਵੀਡੀਓ ਪਾਉਣੀ ਆ।
ਅੱਛਾ, ਤੇ ਮਾਣ ਤਾਣ ਫਿਰ ਕਰ ਦੇਂਗੇ ਦਾ ਖੁੱਲਾ?
ਕਰ ਦਾਂਗੇ ਯਾਰ, ਕੋਈ ਸੰਗੇ ਨਾ ਕੋਈ ਫੋਨ ਲਾਵੇ, ਕੋਈ 10 ਲਾਵੇ, 5 ਲਾਵੇ।
ਨੰਬਰ ਦੇ ਫਿਰ ਕੇ।
ਨੰਬਰ ਵੀਰੇ 78892 58862।
78892।
58862।
ਲੈ ਮਿੱਤਰੋ, ਮੁੰਡਾ ਪਹਿਚਾਨ ਲਓ, ਉਹੀ ਆ ਨਾ ਨੀਲੀ ਰਾਵੀ ਵਾਲਾ, ਕਿਤੇ ਹੋਰ ਨਹੀਂ ਅੱਗੇ ਖਿਲਾਰਤਾ ਤੁਸੀਂ ਕਹਿੰਦੇ ਫੇਕ ਵੀਡੀਓ ਪਾਈ ਆ। ਖੁਰਲੀ ਵੀ ਉਹੀ ਆ, ਥਾਂ ਵੀ ਉਹੀ ਆ ਤੇ ਮੁੰਡਾ ਵੀ ਉਹੀ ਆ। ਤੇ ਨੰਬਰ ਬਾਈਆਂ ਦਾ ਸਕਰੀਨ ਤੇ ਚਲਾ ਦੂੰਗਾ ਲਗਾਤਾਰ। ਦੂਜਾ ਸੂਆ ਝੋਟੀ ਆ, ਲੋਕਲ ਝੋਟੀ ਆ, ਘਰਾਂ ਦੇ ਵਿੱਚੋਂ ਖਰੀਦੀ ਹੋਈ ਆ, ਦੁੱਧ ਦੀ ਗਾਰੰਟੀ ਆ, ਸੀਲ ਦੀ ਤਸੱਲੀ ਆ। ਝੋਟੀ ਦਾ ਥਣ ਥੁਣ ਦਾ ਡਿਜ਼ਾਈਨ ਚੰਗਾ ਵਾ, ਸੂਣ ਦੇ ਵਿੱਚ ਇਹ ਦਿਨ ਜ਼ਰੂਰ ਲੈਂਦੀ ਆ ਕਰਮਾਂ ਵਾਲੀ ਮਿੱਤਰੋ। ਬਰੀਕੀ ਬਰੂਕੀ ਝੋਟੀ ਦੇ ਵਿੱਚ ਸਾਰੀ ਆ, ਲੇਵੇ ਭਾਂਡੇ ਵਾਲੀ ਆ, ਸਾਫ ਸੁਥਰੀ ਆ ਜਿੰਨੀ ਹੈਗੀ ਆ। ਜਾਲੀ ਵਾਲੀ ਝੋਟੀ।
ਸੀਲ ਵੀਰੇ ਬਹੁਤ ਆ।
ਰੇਟ ਇਹਦਾ 98,000 ਆ, 95,000 ਦੀ ਬਾਈਆਂ ਦੇ ਵੀ ਦੇ ਦਿਆਂਗੇ। ਲੈ ਵੀ ਬਾਈ, ਇੱਕ ਵਾਰੀ ਮੈਨੂੰ ਐ ਜ਼ਰੂਰ ਦੱਸ ਦੇ ਵੀ ਇਹਦੀ ਗਿਣਤੀ ਕਿਹੜੀ ਨੂੰ ਦਿਨ ਪੂਰੇ ਹੁੰਦੇ ਆ?
28 ਤਰੀਕ ਨੂੰ ਦਿਨ ਪੂਰੇ ਆ ਬਈ।
28 ਤਰੀਕ ਨੂੰ।
ਬਾਕੀ ਮਹਾਰਾਜ ਦੇ ਘਰ ਦਾ ਨਾ, ਆਪਾਂ ਨੂੰ ਕੀ ਪਤਾ।
ਹਾਂ,
ਤੇ ਇਹ 2 ਦਿਨ ਵੱਧ ਵੀ ਲੈ ਸਕਦੀ, ਦੋ ਘੱਟ ਵੀ ਲੈ ਸਕਦੀ।
ਠੀਕ ਹੈ। ਲੈ ਵੀ ਮਿੱਤਰੋ, ਪਿੰਡ ਖੋਸਾ ਕੋਟਲਾ ਤੇ ਜ਼ਿਲ੍ਹਾ ਮੋਗਾ। ਹੋਰ ਜਾਣਕਾਰੀ ਲਈ ਨੰਬਰ ਸਕਰੀਨ ਤੇ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।